ਲਓ ਵੀ ਦੋਸਤੋ, ਅਸੀਂ ਆਏ ਆਂ ਖੇਤ ਤੇ ਅੱਜ ਤੁਹਾਨੂੰ ਨਾ ਅਸੀਂ ਖੇਤ ਜਾਂ ਬਾਗ ਦੇ ਵਿੱਚ ਆਏ ਆਂ ਤੇ ਖੇਤੀ ਦਿਖਾਉਣੀ ਤੁਹਾਨੂੰ ਇੱਥੇ ਸੇਬਾਂ ਦੀ, ਐਪਲ, ਫਲ ਫਰੂਟ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਆ। ਤੇ ਤੁਹਾਨੂੰ ਮੈਂ ਦਿਖਾਉਣਾ ਲਾਗੇ ਜਾ ਕੇ, ਇੰਨੇ ਜ਼ਿਆਦਾ ਇੱਥੇ ਸੇਬ ਲੱਗੇ ਹੋਏ ਆ ਵੀ ਬੂਟੇ ਜਿਹੜੇ ਦਰਖਤ ਆ ਉਹ ਛੋਟੇ ਆ ਤੇ ਸੇਬ ਬਹੁਤ ਜ਼ਿਆਦਾ ਜਿਹੜੇ ਲੱਗੇ ਹੋਏ ਆ ਹਰ ਬੂਟੇ ਨੂੰ। ਤੇ ਮੇਰੇ ਨਾਲ ਬਾਈ ਗਿੱਲ, ਉਹ ਨਾਲ ਆਇਆ ਸੀਗਾ ਤੇ ਅਸੀਂ ਆਖਿਆ ਚਲੋ ਖੇਤ ਚੱਲਦੇ ਆਂ, ਗੇੜਾ ਸ਼ੇੜਾ ਦੇ ਕੇ ਆਉਂਦੇ ਆਂ, ਰੰਗ ਢੰਗ ਦੇਖਦੇ ਆਂ, ਨਾਲੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਜਿਹੜੀ ਇੱਕ ਯਾਦਗਾਰੀ ਵੀਡੀਓ ਆ ਇਹ ਆਪਾਂ ਬਣਾਉਂਦੇ ਆਂ। ਅਸੀਂ ਜਰਮਨ ਦੇ ਵਿੱਚ ਖੜ੍ਹੇ ਆਂ, ਜਰਮਨ ਦਾ ਸ਼ਹਿਰ ਹੈਗਾ ਹਮਬਰਗ, ਉੱਥੋਂ ਅਸੀਂ ਇਹ ਵੀਡੀਓ ਬਣਾ ਰਹੇ ਆਂ। ਤੇ ਆਜੋ ਤੁਹਾਨੂੰ ਨੇੜੇ ਤੋਂ ਵਿਖਾਉਂਦੇ ਰੰਗ ਢੰਗ। ਲਓ ਜੀ, ਆਹ ਪਹਿਲਾਂ ਤਾਂ ਬੂਟਾ ਦੇਖੋ ਵੀ ਬਾਹਲਾ ਕੋਈ ਜ਼ਿਆਦਾ ਵੱਡਾ ਬੂਟਾ ਨਹੀਂਗਾ ਤੇ ਉਹ ਬਹੁਤ ਦੂਰ ਦੂਰ ਤੱਕ ਲੰਬੀਆਂ ਇਹਨਾਂ ਦੀਆਂ ਕਤਾਰਾਂ, ਲਾਈਨਾਂ 'ਚ ਇਹਨਾਂ ਨੇ ਲਾਏ ਹੋਏ ਆ। ਆਹ ਦੇਖੋ ਵਿਚਾਲ ਦੀ ਜਗ੍ਹਾ, ਇਹਦੀ ਤੁੜਾਈ ਵਾਸਤੇ, ਇਹਨੂੰ ਸਪਰੇਅ ਵਗੈਰਾ ਕਰਨ ਵਾਸਤੇ। ਤੇ ਆਹ ਉਦੂੰ ਗਾਂਹ 'ਚ ਫੇਰ ਲਾਈਨ ਆ ਜਾਂਦੀ ਆ, ਫੇਰ ਐਂ ਥੋੜ੍ਹੀ ਥੋੜ੍ਹੀ ਵਿੱਥ ਤੇ ਜਿਹੜੇ ਬਹੁਤ ਦੂਰ ਤੱਕ ਜਿਹੜੇ ਸੇਬ ਲੱਗੇ ਆ। ਤੇ ਹਰ ਬੂਟਾ ਨਾ ਬਹੁਤ ਸੇਬਾਂ ਨਾਲ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਵੀ ਲੱਦਿਆ ਹੀ ਪਿਆ। ਆਹ ਦੇਖੋ, ਜਿੱਦਾਂ ਅੰਗੂਰਾਂ ਦੇ ਗੁੱਛੇ ਹੁੰਦੇ ਆ, ਐਂ ਗੁੱਛਿਆਂ 'ਚ ਇਹਨੂੰ ਸੇਬ ਲੱਗੇ ਹੋਏ ਆ। ਪਰ ਇਹ ਹਲੇ ਥੋੜ੍ਹੇ ਜਿਹੇ ਕੱਚੇ ਆ, ਹਰੇ ਆ ਤੇ ਆਪਣੀ ਲਾਲੀ ਵੱਲ ਨੂੰ, ਆਪਣੇ ਪਕਾ ਵੱਲ ਨੂੰ ਇਹ ਵਧ ਰਿਹਾ, ਦੇਖੋ। ਤੇ ਤੁਸੀਂ ਦੇਖ ਸਕਦੇ ਆ ਵੀ ਇਹਨੂੰ ਆਹ ਵਿਚਾਲ ਦੀ ਲੰਘ ਆ ਇਹਦੀ ਤੁੜਾਈ ਵਾਸਤੇ, ਸਪਰੇਅ ਵਾਸਤੇ। ਤੇ ਪਾਣੀ ਦਾ ਸਿਸਟਮ ਵੀ ਇਹਨਾਂ ਦਾ ਥੱਲੇ ਦੀ ਪਾਈਪ ਨੱਪੇ ਹੁੰਦੇ ਆ। ਇੱਕ ਤਾਂ ਉਹ ਮੁੱਢਾਂ 'ਚ ਸਿੱਧਾ ਪਾਣੀ ਆਉਂਦਾ ਤੇ ਇੱਕ ਇਹਨੂੰ ਹੁੰਦਾ ਫੁਹਾਰਾ ਸਿਸਟਮ ਨਾਲ। ਦੇਖੋ ਕਿੰਨੇ ਜ਼ਿਆਦਾ ਸੇਬ ਲੱਗੇ ਵੇ। ਆਪਣੇ ਕਸ਼ਮੀਰ ਦੇ ਸੇਬ ਜਿਹੜੇ ਉਹ ਫੇਮਸ ਆ, ਮੰਨੇ ਗਏ ਆ। ਤੇ ਇੱਥੇ ਵੀ ਕਹਿੰਦੇ ਯੂਰਪ ਦੇ ਵਿੱਚ ਜਿਹੜੇ ਜਰਮਨ ਦੇ ਇਹ ਸੇਬ ਸਾਰੇ ਪਾਸੇ ਜਾਂਦੇ ਆ। ਹੁਣ ਤੋੜਨ ਵਾਲੇ ਅਸੀਂ ਮੂਡ 'ਚ ਹੈ ਨਹੀਂ, ਨਹੀਂ ਤਾਂ ਹੋ ਸਕਦਾ ਵੀ ਖਾ ਕੇ ਦੇਖ ਲੈਂਦੇ ਇੱਕ ਅੱਧਾ। ਉਸ ਤੋਂ ਅੱਗੇ ਆਹ ਜਿਹੜੀ ਪਾਈਪ ਆ, ਇਹ ਇਹਦੀ ਸਿੰਚਾਈ ਵਾਸਤੇ ਆ, ਪਾਣੀ ਵਾਸਤੇ। ਅੱਛਾ, ਲਓ ਵੀ ਉਧਰ ਗਿੱਲ ਸਾਹਿਬ ਨੇ ਇੱਕ ਸੇਬ ਜਿਹੜਾ, ਲਓ ਜੀ। ਦੇਖੋ ਜੀ, ਸੇਬ ਵੱਢੋ ਦੰਦੀ ਹੈ ਤੇ ਫਿਰ ਦੱਸੋ ਫਿਰ ਨਾਲੇ ਕਿੱਦਾਂ ਦਾ ਟੇਸਟ ਹੈ। ਵੱਢ ਲਓ, ਵੱਢ ਲਓ, ਵੱਢ ਲਓ।
ਜ਼ਰੂਰ, ਜ਼ਰੂਰ।
ਹਾਂ, ਥੋੜ੍ਹਾ ਜਿਹਾ ਸਾਫ਼ ਕਰਕੇ। ਇੱਕ ਗੱਲ ਤਾਂ ਹੈਗੀ ਆ ਬਾਈ ਇੱਥੇ ਯਾਰ, ਉਹ ਜਿੱਥੋਂ ਤੱਕ ਵੀ ਇੱਧਰ ਨਿਗਾਹ ਜਾਂਦੀ ਆ, ਦੂਰ ਦੂਰ ਤੱਕ ਸੇਬ ਹੀ ਲੱਗੇ ਆ। ਇਹਦੀ ਵੈਰਾਈਟੀ ਦਾ, ਕੁਆਲਿਟੀ ਦਾ। ਹਾਂਜੀ, ਸਵਾਦ ਆ?
ਹਾਂਜੀ।
ਪੂਰਾ ਟੇਸਟੀ ਆ, ਘੈਂਟ ਆ।
ਹਰਾ ਅੰਦਰੋਂ ਹਜੇ।
ਅੱਛਾ, ਯਾਨੀ ਕਿ ਥੋੜ੍ਹਾ ਕੱਚਾ ਹਜੇ।
ਹਾਂਜੀ।
ਯਾਨੀ ਕਿ ਪੱਕਣ ਨੂੰ ਦਿਨ ਲੱਗਣਗੇ। ਠੀਕ ਹੈ, ਇਹ ਇੱਦਾਂ ਹੀ ਪੱਕ ਜਾਂਦੇ ਆ ਕਿ ਕਿਤੇ ਇੱਥੋਂ ਤੋੜ ਕੇ ਜਾ ਕੇ ਪਾਸੇ ਜਾ ਕੇ ਕਿਤੇ ਦਵਾਈ ਵਗੈਰਾ ਜਾਂ ਕਿੱਦਾਂ ਪਕਾਉਂਦੇ
ਨੇ? ਲੈ ਕੇ ਜਾਂਦੇ ਜੀ, ਇਹ ਇਹਨਾਂ ਦੇ ਸਟੋਰ ਬਣੇ ਹੋਏ ਨੇ। ਅੱਛਾ। ਵੱਡੇ ਵੱਡੇ, ਤੇ ਇੱਥੋਂ ਇਹ ਤੁੜਾਈ ਕਰਕੇ ਸਟੋਰ ਦੇ ਵਿੱਚ ਫਿਰ ਪਕਾਉਂਦੇ ਨੇ ਜੀ।
ਠੀਕ ਹੈ, ਠੀਕ ਹੈ, ਠੀਕ।
ਫਿਰ ਉਸ ਤੋਂ ਅੱਗੇ ਡਿਲੀਵਰ ਹੁੰਦਾ ਸਿਸਟਮ।
ਸਹੀ ਹੈ, ਸਹੀ ਹੈ, ਸਹੀ ਹੈ। ਤੇ ਹੋਰ ਇੱਥੇ ਫਿਰ ਮੰਨ ਲਓ ਜਿੱਦਾਂ ਇਹ ਸੇਬਾਂ ਦੀ ਖੇਤੀ ਹੈ, ਹੋਰ ਕਿਹੜੀ ਕਿਹੜੀ ਖੇਤੀ ਇੱਥੇ?
ਹਾਂਜੀ, ਇੱਥੇ ਚੈਰੀ।
ਚੈਰੀ।
ਚੈਰੀ ਦੇ ਬਹੁਤ ਜ਼ਿਆਦਾ ਬਾਗ ਨੇ। ਓਕੇ। ਤੇ ਉਸ ਤੋਂ ਇਲਾਵਾ ਪਲੰਬ।
ਪਲੰਬ।
ਹਾਂਜੀ, ਇਹ ਜ਼ਿਆਦਾ ਮੋਸਟਲੀ ਇਹ ਹੈ ਇੱਥੇ ਸਿਸਟਮ।
ਹੋਰ ਕਿਹੜੀ ਕਿਹੜੀ ਇੱਥੇ?
ਉਸ ਤੋਂ ਇਲਾਵਾ I think ਅਸੀਂ ਦੇਖਿਆ ਬਲੂਬੇਰੀ।
ਬਲੂਬੇਰੀ।
ਹਾਂਜੀ।
ਠੀਕ ਹੈ।
ਚੈਰੀ, ਬਲੂਬੇਰੀ ਤੇ ਸਟ੍ਰਾਬੇਰੀ।
ਸਟ੍ਰਾਬੇਰੀ।
ਹਾਂਜੀ।
ਬਹੁਤ ਹੁੰਦੀ ਯਾਨੀ ਕਿ ਇੱਥੇ।
ਬਹੁਤ ਜ਼ਿਆਦਾ ਇੱਥੇ ਜੀ।
ਠੀਕ ਹੈ, ਤੇ ਇੱਥੇ ਜਰਮਨ ਦਾ ਜਿੱਦਾਂ ਆਪਾਂ ਜਿੱਥੇ ਹੈਗੇ ਆ, ਇੱਥੇ ਮੌਸਮ ਕਿੱਦਾਂ ਦਾ ਰਹਿੰਦਾ ਜ਼ਿਆਦਾਤਰ?
ਮੌਸਮ ਠੰਡਾ ਹੀ ਹੈ ਜੀ ਵੈਸੇ ਤਾਂ।
ਠੰਡਾ, ਓਕੇ।
ਹੁਣ ਜਿੱਦਾਂ ਗਰਮੀ ਚੱਲ ਰਹੀ ਹੈ, ਸਮਰ ਦਾ ਮੌਸਮ ਆ। ਅੱਛਾ। ਲੇਕਿਨ ਫਿਰ ਵੀ ਟੈਂਪਰੇਚਰ 22, 23 ਇਹੀ ਰਹਿੰਦਾ ਗਾ।
ਯਾਨੀ ਕਿ ਇੰਡੀਆ ਵਾਲੇ ਹਿਸਾਬ ਨਾਲ ਤਾਂ ਠੰਡ ਹੀ ਹੈ।
ਹਾਂਜੀ, ਹਾਂਜੀ, ਕੋਈ ਰੇਅਰ ਡੇ ਹੀ ਹੁੰਦਾ ਜਦੋਂ 30 ਪਲੱਸ ਹੋਵੇ।
ਠੀਕ ਹੈ।
ਤੇ ਉਹ ਬਹੁਤ ਹੀ ਗਰਮੀ ਵਾਲਾ ਦਿਨ ਮੰਨਿਆ ਜਾਂਦਾ।
ਸਹੀ ਆ।
ਜਦੋਂ ਬੀਚਾਂ ਬੂਚਾਂ ਫੁੱਲ ਭਰ ਜਾਂਦੀਆਂ ਨੇ।
ਤੇ ਸਰਦੀਆਂ 'ਚ ਕਿੱਥੇ ਰਹਿੰਦਾ ਟੈਂਪਰੇਚਰ?
ਸਰਦੀਆਂ 'ਚ ਤਾਂ ਜੀ 10 ਤੋਂ ਥੱਲੇ ਜਾਂ ਕਦੇ -1, -2। ਅੱਛਾ। ਐਦਾਂ ਕੁ ਹੁੰਦਾ ਜੀ ਹੁਣ।
ਫਿਰ ਤਾਂ ਸੜਕਾਂ ਤੇ ਬਰਫ਼ ਵਗੈਰਾ?
ਹਾਂਜੀ, ਬਰਫ਼ ਪੂਰੀ ਹੁੰਦੀ ਆ, ਬਾਕੀ ਲੇਕਿਨ ਇਹ ਲੂਣ ਲੂਣ ਸਿੱਟਦੇ ਰਹਿੰਦੇ ਨੇ ਇੱਥੇ।
ਰਹਿੰਦੇ।
ਹਾਂਜੀ।
ਉਹਦੇ ਨਾਲ ਬਚਾਅ ਰਹਿੰਦਾ।
ਬਿਲਕੁਲ ਜੀ।
ਠੀਕ ਹੈ ਜੀ। ਲਓ ਵੀ ਬਾਈ ਨੇ ਆਪਾਂ ਨੂੰ ਮੋਟੀ ਮੋਟੀ ਜਾਣਕਾਰੀ ਦੇਤੀ ਹੈ ਤੇ ਅਸੀਂ ਸੀਗੇ ਸੇਬ ਦੇ ਬਾਗ 'ਚ, ਅਸੀਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ, ਯਾਦਗਾਰੀ ਪਲ ਆ। ਸੋ ਅਸੀਂ ਸੇਬ ਚੱਕ ਕੇ ਵੀ ਵੇਖਿਆ, ਕਮਾਲ ਦੀ ਗੱਲ ਆ ਯਾਰ, ਪਤਾ ਨਹੀਂ ਤਾਂ ਬੀਜਾਂ ਦਾ ਫਰਕ ਹੈ ਤੇ ਹਰ ਬੂਟਾ, ਹਰ ਜਿਹੜੀ ਇਹ ਰੋ ਆ, ਪੂਰੀ ਲੱਦੀ ਪਈ ਆ। ਕਮਾਲ ਹੀ, ਮੈਨੂੰ ਲੱਗਦਾ ਬੂਟੇ ਦਾ ਵਜਨ ਨਹੀਂ ਓਨਾ ਹੋਣਾ ਜਿੰਨਾ ਸੇਬਾਂ ਦਾ ਵਜਨ ਹੈ। ਠੀਕ ਆ ਜੀ। ਤੇ ਇਧਰਲੀ ਸਾਈਡ ਵੀ ਥੋੜ੍ਹੇ ਕੱਚੇ ਆ, ਮੈਂ ਥੋੜ੍ਹਾ ਜ਼ੂਮ ਕਰ ਦਿੰਦਾ, ਪਰ ਇਹ ਬੂਟੇ ਵੀ ਪੂਰੇ ਭਰੇ ਪਏ ਆ, ਲੱਦੇ ਪਏ ਆ। ਸੋ ਠੀਕ ਆ ਜੀ, ਹੁਣ ਅਸੀਂ ਅੱਗੇ ਚੱਲਦੇ ਆਂ, ਕੋਈ ਹੋਰ ਵੀਡੀਓ ਹੋਰ ਬਾਗ ਦੇ ਵਿੱਚੋਂ ਬਣਾਉਂਦੇ ਆਂ।